ਪੰਜਾਬ ਸੂਬੇ ਅੰਦਰ ਲੋਕ ਸਭਾ ਦੀਆਂ ਚੋਣਾਂ ਦਾ ਕਾਫੀ ਜ਼ਿਆਦਾ ਦਬਦਬਾ ਬਣਿਆ ਰਿਹਾ, ਪਰ ਜਿਵੇਂ ਕਿ ਪਟਿਆਲੇ ਦੀ ਲੋਕ ਸਭਾ ਚੋਣ ਜਿੱਤਣ ਤੋਂ ਬਾਅਦ ਧਰਮਵੀਰ ਗਾਂਧੀ ਦੀ ਸਾਰੇ ਪਾਸੇ ਕਾਫੀ ਜ਼ਿਆਦਾ ਵੋਟ ਬੈਂਕ ਵਧਿਆ ਦਿਖਿਆ ਹੈ। ਉਸੇ ਤਰ੍ਹਾਂ ਹੀ ਹਲਕਾ ਸ਼ੁਤਰਾਣਾ ਦੇ ਜਿਹੜੇ ਹਲਕਾ ਇੰਚਾਰਜ ਬਾਣਵਾਲਾ ਨੇ ਦਰਬਾਰਾ ਸਿੰਘ, ਉਹਨਾਂ ਵੱਲੋਂ ਵੀ ਅੱਜ ਪਾਤੜਾਂ ਦੇ ਵਿੱਚ ਇੱਕ ਭਰਵੀਂ ਮੀਟਿੰਗ ਕੀਤੀ ਗਈ ਹੈ। ਦਫ਼ਤਰ ਦੇ ਵਿੱਚ ਬੁਲਾ ਕੇ ਸਾਰੇ ਜਿੰਨੇ ਵੀ ਵਰਕਰ ਸਨ, ਉਹਨਾਂ ਨੂੰ ਕਾਫੀ ਜ਼ਿਆਦਾ ਮੁਬਾਰਕਬਾਦ ਦਿੱਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਵਰਕਰਾਂ ਦਾ ਉਤਸ਼ਾਹ ਵਧਾਉਣ ਵਾਸਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤੁਹਾਨੂੰ, ਤਾਂ ਅਸੀਂ ਇੱਥੇ ਹਰ ਵਕਤ ਹਾਜ਼ਰ ਰਵਾਂਗੇ ਔਰ ਜਿਹੜਾ ਇਹ ਦਫ਼ਤਰ ਪਾਤੜਾਂ ਸ਼ਹਿਰ ਅੰਦਰ ਖੋਲ੍ਹਿਆ ਗਿਆ ਹੈ, ਇੱਥੇ ਹਰ ਇੱਕ ਵਰਕਰ ਆ ਕੇ ਆਪਣਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜੋ ਵੀ ਸਮੱਸਿਆਵਾਂ ਹੈ, ਉਹ ਸਾਹਮਣੇ ਸਾਡੇ ਕੋਲ ਰੱਖੇ, ਪਰ ਅਸੀਂ ਉਹਨਾਂ ਦੇ ਨਾਲ ਹਰ ਵਕਤ ਜੁੜੇ ਰਵਾਂਗੇ। ਜਿਵੇਂ ਕੋਈ ਵੀ ਕਿਸੇ ਤਰ੍ਹਾਂ ਦੀ ਵਰਕਰ ਨੂੰ ਸਮੱਸਿਆ ਆਉਂਦੀ ਹੈ, ਕਾਂਗਰਸ ਪਾਰਟੀ ਦੇ ਕਿਸੇ ਵੀ ਵਰਕਰ ਨੂੰ ਜਾਂ ਕੋਈ ਵੀ ਜਿਹੜੇ ਇੱਥੇ ਲੀਡਰ ਸਾਹਿਬਾਨ ਹਨ, ਉਹਨਾਂ ਨੂੰ ਸਮੱਸਿਆ ਆਉਂਦੀ ਹੈ, ਤਾਂ ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜ੍ਹੇ ਰਵਾਂਗੇ। ਹੁਣ ਦੇਖਦੇ ਹਾਂ, ਅਸੀਂ ਗੱਲ ਕਰਦੇ ਹਾਂ ਜਿਵੇਂ ਕਿ ਅੱਜ ਇਹਨਾਂ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਮੁੱਦੇ ਮੇਨ ਰੱਖੇ ਗਏ ਆ। ਅਸੀਂ ਗੱਲ ਵੀ ਕਰਾਂਗੇ ਦਰਬਾਰਾ ਸਿੰਘ ਨਾਲ, ਹੋਰ ਵੀ ਜਿਹੜੇ ਇੱਥੇ ਪਾਰਟੀ ਦੇ ਕਾਫੀ ਜ਼ਿਆਦਾ ਅਹੁਦੇਦਾਰ ਪਹੁੰਚੇ ਹੋਏ ਹਨ, ਉਹਨਾਂ ਨੂੰ ਵੀ ਦੇਖਦੇ ਹਾਂ ਕੀ ਉਹ ਇੱਥੇ ਗੱਲਬਾਤ ਕਰਦੇ ਨੇ।
ਕਿ ਅਸੀਂ ਪੁਰਾਣੀਆਂ ਪਾਰਟੀਆਂ ਨੂੰ ਵੋਟ ਨਹੀਂ ਪਾਉਣੀ, ਨਵੀਂ ਪਾਰਟੀ ਨੂੰ ਵੋਟ ਪਾਉਣੀ ਹੈ। ਇਹੀ ਕਾਰਨ ਸੀ ਕਿ ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚ ਸਾਡਾ ਐਮਐਲਏ 53,000 ਵੋਟਾਂ ਨਾਲ ਜਿੱਤਿਆ ਸੀ। 90,000 ਵੋਟ ਉਹਨੂੰ ਪੋਲ ਹੋਈ ਸੀ, 22, 28, 29,000 ਵੋਟ ਅਕਾਲੀ ਦਲ ਨੂੰ, 11,000 ਵੋਟ ਕਾਂਗਰਸ ਨੂੰ। ਇਸ ਤਰ੍ਹਾਂ ਕਰਕੇ ਆਪਾਂ ਨੂੰ ਜਿਹੜਾ ਬਹੁਤ ਵੱਡਾ ਧੱਕਾ ਜਿਹੜਾ ਸੀ, ਉਹ ਕਾਂਗਰਸ ਪਾਰਟੀ ਨੂੰ ਲੱਗਾ ਸੀ। ਤੇ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਸੰਗਠਿਤ ਹੋਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਦੀਆਂ ਮੀਟਿੰਗਾਂ ਅਟੈਂਡ ਕਰਦੇ ਸੀ। ਉਹਨਾਂ ਨੇ ਬੜਾ ਲੜੀਵਾਰ ਢੰਗ ਦੇ ਨਾਲ, ਬੜੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਯੂਨਿਟ ਕਾਇਮ ਕੀਤੇ, ਮੰਡਲ ਬਣਾਏ, ਕਮੇਟੀਆਂ ਬਣਾਈਆਂ ਔਰ ਉਹਨਾਂ ਕਮੇਟੀਆਂ ਸਦਕਾ ਮੈਂ ਸਮਝਦਾ ਕਿ ਅਸੀਂ ਕੁਝ ਹੱਦ ਤੱਕ ਆਪਣੀ ਜਿਹੜੀ ਪੋਜੀਸ਼ਨ ਆ, ਉਹ ਸੁਧਾਰ ਸਕੇ। ਆਪਾਂ ਭਾਵੇਂ ਕਿ ਜਿੰਨੀ ਆਪਾਂ ਨੂੰ ਮਹਿਸੂਸ ਕਰਦੇ ਸੀ ਆਪਾਂ ਕਿ ਸਾਡੀ ਪੋਜੀਸ਼ਨ ਬਹੁਤ ਜ਼ਿਆਦਾ ਸਟਰੋਂਗ ਹੋ ਗਈ ਜਾਂ ਬਹੁਤ ਵਧੀਆ ਪੋਜੀਸ਼ਨ ਨਾਲ ਅਸੀਂ ਅੱਗੇ ਵਧਾਂਗੇ, ਉਹ ਤਾਂ ਨਹੀਂ ਕਰ ਪਾਏ, ਲੇਕਿਨ 2022 ਦੇ ਇਲੈਕਸ਼ਨ ਦੇ ਮੁਕਾਬਲੇ ਦੇ ਵਿੱਚ ਸਾਡੀ ਪੋਜੀਸ਼ਨ ਜਿਹੜੀ ਸੀ, ਉਹ ਬਹੁਤ ਵਧੀਆ ਰਹੀ, ਇਹ ਅਸੀਂ ਮਹਿਸੂਸ ਕਰਦੇ ਹਾਂ। ਇਹ ਠੀਕ ਹੈ ਕਿ ਹਲਕੇ ਸ਼ੁਤਰਾਣੇ ਦੇ ਵਿੱਚੋਂ ਅਸੀਂ ਡਾਕਟਰ ਗਾਂਧੀ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਨਹੀਂ ਰਹੇ, ਲੇਕਿਨ ਜੇਕਰ 2022 ਦੇ ਇਲੈਕਸ਼ਨ ਦਾ ਐਨਾਲਿਸਿਸ ਕਰੀਏ ਤਾਂ 2022 ਦੇ ਇਲੈਕਸ਼ਨ ਦੇ ਕੰਪੈਰੀਜ਼ਨ ਦੇ ਵਿੱਚ ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਰੂਲਿੰਗ ਪਾਰਟੀ ਨੂੰ 90,000 ਤੋਂ 30,000 ਤੇ ਲੈ ਕੇ ਆਏ ਹਾਂ। ਇਹ ਕਾਂਗਰਸ ਪਾਰਟੀ ਦੀ ਦੇਣ ਹੈ।
ਜਿਹਨੂੰ 90,000 ਵੋਟ ਮਿਲੀ ਸੀ, ਉਹਨੂੰ 30,000 ਵੋਟ ਲੈ ਕੇ ਆਏ ਆ। ਕਾਂਗਰਸ ਪਾਰਟੀ ਨੂੰ ਜਿਹਨੂੰ 11,000 ਵੋਟ ਮਿਲੀ ਸੀ, ਉਹ ਅਸੀਂ 28,000 ਤੇ ਪਹੁੰਚੇ ਹਾਂ। ਇਹ ਸਾਡੀ ਪ੍ਰਾਪਤੀ। ਉਹਦਾ ਜਿਹੜਾ ਸਿਹਰਾ
ਨਹੀਂ ਨਹੀਂ ਨਹੀਂ, ਲੜਾਈ ਦੀ ਗੱਲ ਨਹੀਂ ਕੱਲੀ, ਹੋਰ ਵੀ ਕਈ ਤਰ੍ਹਾਂ ਦੁੱਖ ਤਕਲੀਫ ਹੁੰਦੀ ਹੈ।
ਕੋਈ ਵੀ ਥਾਣੇ ਦਾ, ਤਹਿਸੀਲ ਦਾ, ਫੂਡ ਸਪਲਾਈ ਦਾ, ਰਾਸ਼ਨ ਕਾਰਡ ਦਾ, BDO ਦਫ਼ਤਰ ਦਾ ਕੋਈ ਵੀ ਕੰਮ ਹੈ ਨਾ, ਇੱਥੇ ਆ ਕੇ ਨੋਟ ਕਰਾ ਸਕਦੇ ਹੋ। ਇੱਥੇ ਤਕਰੀਬਨ
ਇੱਥੇ ਆ ਕੇ ਨੋਟ ਵੀ ਕਰਾਓ, ਮਹਿਲਾ ਦੀ ਵੀ ਜਾਣ ਪਛਾਣ ਕਰਾਓ।
ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਨੇ। ਤੁਸੀਂ ਸਾਰਿਆਂ ਨੇ ਰਲ ਕੇ ਸਾਰਿਆਂ ਦੇ ਚਰਨਾਂ ਦੇ ਵਿੱਚ ਆਈਆਂ ਨੇ। ਸਾਧ ਦਰਬਾਰਾ ਸਿੰਘ ਜੀ, ਮੈਂ ਕਈ ਵਾਰ ਸੋਚਦਾ ਸੀ ਕਿ ਆਪਾਂ ਇਨਸਾਨ ਧਰਮਵੀਰ ਗਾਂਧੀ ਜੀ ਨੂੰ 15,000 ਤੇ ਜਿਤਾਉਣ ਤੇ ਕਾਮਯਾਬ ਹੋ ਗਏ। ਰਕੇਸ਼ ਹੈਪੀ ਜੀ ਨੌਜਵਾਨ ਹੈ, ਬੜਾ ਉਤਸ਼ਾਹ ਨਾਲ ਕੰਮ ਕਰਦਾ ਹੈ। ਥੋੜਾ ਜਿਹਾ ਅੱਜ ਗਲੇ ਖਰਾਬ ਕਰਕੇ ਕਈ ਵਾਰ ਹੋ ਜਾਂਦਾ ਹੈ। ਬਹੁਤ ਇਹਨੇ ਸ਼ਹਿਰ ਦੇ ਵਿੱਚ ਜਿੰਨਾ ਵੀ ਆਪਣੇ ਵਜੂਦ ਤੋਂ ਚਾਰ ਗੁਣਾ ਅੱਗੇ ਕੰਮ ਕੀਤਾ ਔਰ ਹੁਣ ਵੀ ਅਸੀਂ ਇਹਨੂੰ ਨਾਲ
ਇਹ ਮਿੱਠਾ ਪੋਚੂ ਮੈਨੂੰ ਕਰਨੀ ਨਹੀਂ ਆਉਂਦੀ। ਮੈਂ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਕਹਿੰਦਾ ਸੀ 14 ਚ ਸਾਡੇ ਪਾਰਕ 'ਚ ਮੀਟਿੰਗ ਸੀ, 5 ਵਜੇ ਇਲੈਕਸ਼ਨ ਬੋਰਡ ਲੱਗਣਾ, ਬੰਦ ਹੋਣਾ ਸੀ, ਸਪੀਚ ਬੰਦ ਹੋਣੀ ਸੀ। ਮੈਂ ਸੋਫੇ ਦੇ ਨਾਲ ਬੈਠਾ, ਤਰਸੇਮ ਉੱਠ ਕੇ ਬੋਲਣ ਲੱਗ ਗਿਆ। ਮੈਨੂੰ ਕਹਿੰਦੀ ਆਪਣੀ ਕੀ ਪੋਜੀਸ਼ਨ ਹੈ? ਹੁਣ ਪੋਜੀਸ਼ਨ ਕਾ ਜੀ ਆਪਣੀ, ਆਪਣਾ ਕੋਈ ਵੋਟ ਵਾਟ ਹੈ ਨਹੀਂ ਪਾਤੜਾਂ ਜੀ। ਮਹਾਂ ਕਹਿੰਦੀ ਹੈ ਤੂੰ ਪਹਿਲਾਂ ਕਿਹਾ ਨਹੀਂ, ਮੈਂ ਤੁਹਾਨੂੰ ਨਹੀਂ ਦਿੰਦਾ, ਉਰੇ ਕੋਈ ਵੋਟ ਵਾਟ ਨਹੀਂ ਪੈਂਦੀ, ਉਹ ਤਾਂ ਸਾਰੀ ਆਪ ਦੀ ਵੋਟ ਆ। ਮਾਂ ਹਿੱਲ ਹਿੱਲ ਗਈ, ਕਹਿੰਦੀ ਕੁਛ ਕਰੋ। ਮੈਂ 3 ਮਿੰਟ ਰਹਿ ਗਏ, ਕੀ ਕਰੀਏ? ਮੈਂ ਸਾਫ ਸੁਥਰਾ ਬੰਦਾ। ਜੇ ਤੁਸੀਂ ਸੋਚੋ ਕਾਂਗਰਸ ਪਾਰਟੀ ਦੀ ਕੋਈ ਜਿੱਤ ਨਹੀਂ ਹੈਗੀ ਪਟਿਆਲੇ ਜ਼ਿਲ੍ਹੇ 'ਚ। ਇਹ ਸੀਟ ਤਾਂ ਆ ਗਈ ਵੀ ਟ੍ਰਾਇੰਗਲ ਸੀਗੀ, ਤਿੰਨ ਕੈਂਡੀਡੇਟ ਸੀ, ਕਾਂਗਰਸ, ਆਪ ਤੇ ਬੀਜੇਪੀ।
ਕਾਂਗਰਸ ਪਾਰਟੀ ਦੇ ਹਲਕਾ ਸ਼ੁਤਰਾਣਾ ਵੱਲੋਂ ਜਿਹੜੇ ਕਿ ਇੰਚਾਰਜ ਲਾਏ ਗਏ ਨੇ ਦਰਬਾਰਾ ਸਿੰਘ ਵਣਵਾਲਾ, ਅੱਜ ਇੱਥੇ ਵਰਕਰਾਂ ਦਾ ਹੌਸਲਾ ਬੁਲੰਦ ਕਰਨ ਵਾਸਤੇ 17 ਦੇ 17 ਵਾਰਡਾਂ ਦੇ ਜਿਹੜੇ ਕਿ ਇੱਥੇ ਵਰਕਰ ਸੀਗੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੇ ਜੀ ਜਾਨ ਇੱਕ ਕਰਕੇ ਚੋਣਾਂ ਦੇ ਵਿੱਚ ਆਪਣਾ ਕਾਫੀ ਯੋਗਦਾਨ ਪਾਇਆ ਔਰ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਕਾਂਗਰਸ ਪਾਰਟੀ ਨਾਲ ਜੁੜਨ ਵਾਸਤੇ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਕਿਸ ਤਰ੍ਹਾਂ ਜਿਹੜਾ ਕਿ ਅੱਜ ਇਹਨਾਂ ਦਾ ਧੰਨਵਾਦੀ ਇੱਥੇ ਗੇੜ ਰੱਖਿਆ, ਇਹਨਾਂ ਮੀਟਿੰਗ ਰੱਖੀ ਆ, ਉਹਦੇ ਵਿੱਚ ਜਿਹੜੇ ਕਿ ਵਰਕਰਾਂ ਦਾ, ਜਿਹੜੇ ਪਾਤੜਾਂ ਦੇ 17 ਵਾਰਡਾਂ ਦੇ ਜਿਹੜੇ ਕਿ ਵਰਕਰ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਜਿਹੜੇ ਕਿ ਇਹ ਇਲੈਕਸ਼ਨ, ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਵੱਡੀ ਲੀਡ ਲੈ ਕੇ ਜਿੱਤਿਆ, ਇੱਥੇ ਦੂਜਿਆਂ ਨੂੰ ਪਛਾੜ ਦਿੱਤਾ ਹੈ। ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਆ ਔਰ ਵਰਕਰਾਂ ਦਾ ਕਿਸ ਤਰ੍ਹਾਂ ਦਾ ਯੋਗਦਾਨ ਰਿਹਾ ਸੀਗਾ ਜੀ?
ਮਹਿਰੋਂ ਸਾਹਿਬ, ਅੱਜ ਅਸੀਂ ਪਾਤੜਾਂ ਸ਼ਹਿਰ ਦੇ 17 ਵਾਰਡ ਤੇ 26 ਪੋਲਿੰਗ ਸਟੇਸ਼ਨ ਬੂਥ ਜਿਹੜੇ ਸੀ, ਉਹਨਾਂ ਦੇ ਸਾਰੇ ਆਗੂ ਸਾਹਿਬਾਨ ਨੂੰ ਇੱਥੇ ਬੁਲਾਇਆ ਸੀ, ਮੀਟਿੰਗ ਕੀਤੀ ਸੀ ਔਰ ਇਲੈਕਸ਼ਨ ਦੇ ਦੌਰਾਨ ਸਾਡਾ ਕਿਹੋ ਜਿਹੇ ਤਜਰਬੇ ਰਹੇ ਨੇ, ਸਾਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਰਹੀਆਂ ਨੇ ਔਰ ਅਸੀਂ ਇਲੈਕਸ਼ਨ ਕਿਸ ਤਰ੍ਹਾਂ ਲੜੀ ਹੈ, ਅੱਗੇ ਭਵਿੱਖ ਦੇ ਵਿੱਚ ਜਿਹੜੀਆਂ ਇਲੈਕਸ਼ਨ ਆਉਣੀਆਂ ਨੇ ਉਹਨਾਂ ਦੀ ਰਣਨੀਤੀ, ਉਹਨਾਂ ਨੂੰ ਕਿਸ ਤਰ੍ਹਾਂ ਲੜਨਾ ਇਕੱਤਰ ਹੋ ਕੇ। ਔਰ ਸਾਡਾ ਬੀਬੀਆਂ ਦਾ ਜਥਾ ਜਿਹੜਾ ਸੀ, ਬੀਬੀ ਭੱਠਲ, ਬੀਬੀ ਲਾਭ ਕੌਰ ਜਿਹੜੇ ਪ੍ਰਧਾਨ ਨੇ ਇੱਥੋਂ ਦੇ, ਇਹ ਬੀਬੀ ਭੱਠਲ ਜਨਰਲ ਸੈਕਟਰੀ ਨੇ ਪੰਜਾਬ ਦੇ, ਇਹਨਾਂ ਦੀ ਮੌਜੂਦਗੀ ਦੇ ਵਿੱਚ ਸਾਰੇ ਸੀਨੀਅਰ ਆਗੂ ਸਾਹਿਬਾਨ ਇਕੱਠੇ ਹੋਏ ਸੀ ਪਾਤੜਾਂ ਦੇ ਔਰ ਅਸੀਂ ਡਿਟੇਲ ਦੇ ਵਿੱਚ ਫੀਡਬੈਕ ਜਿਹੜਾ ਉਹ ਬੂਥ ਵਾਈਜ਼ ਸਾਡੇ ਸਾਰੇ ਪੋਲਿੰਗ ਏਜੰਟ ਸਾਹਿਬ ਤੋਂ ਲਿਆ, ਜਾਣਨ ਦੀ ਕੋਸ਼ਿਸ਼ ਕੀਤੀ ਕਿ ਕਿੱਥੇ ਕਿੱਥੇ VOTING trend ਕਿਸ ਤਰ੍ਹਾਂ ਦਾ ਰਿਹਾ, ਕਿੱਥੇ ਵੋਟ ਸਾਨੂੰ ਘੱਟ ਪਈ, ਉਹਦੇ ਕੀ ਕਾਰਨ ਰਹੇ ਨੇ, ਜਾਂ ਜੇ ਕੋਈ ਸੈਟਿਸਫੈਕਟਰੀ VOTING ਰਹੀ ਹੈ ਤਾਂ ਉਹਦੇ ਕੀ ਕਾਰਨ ਰਹੇ ਨੇ। ਸਾਰੀਆਂ ਗੱਲਾਂ ਜਿਹੜੀਆਂ ਅਸੀਂ ਡਿਟੇਲ ਦੇ ਵਿੱਚ ਸਾਡੇ ਪੋਲਿੰਗ ਬੂਥ ਦੇ ਜਿੰਨੇ ਵੀ ਏਜੰਟ ਸਾਹਿਬ ਸੀ ਜਾਂ ਸੀਨੀਅਰ ਆਗੂ ਸੀ, ਸਾਰਿਆਂ ਦੇ ਅਸੀਂ ਸੁਝਾਅ ਵੀ ਲਏ ਨੇ, ਸਾਰਿਆਂ ਨੇ ਆਪੋ ਆਪਣੇ ਵਿਚਾਰ ਵੀ ਦੱਸੇ ਨੇ ਔਰ ਸਾਰਿਆਂ ਨੇ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਇਹ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਸਾਰਿਆਂ ਨੂੰ ਕਿ ਭਵਿੱਖ ਦੇ ਵਿੱਚ ਜਿੰਨੇ ਵੀ ਇਲੈਕਸ਼ਨ ਆਉਣੇ ਨੇ, ਬਲਾਕ ਸੰਮਤੀ, ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦ ਜਾਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ 1.5-2 ਸਾਲ ਨੂੰ ਪਾਤੜਾਂ ਦੇ ਆਉਣੇ ਨੇ, ਫਿਰ ਵਿਧਾਨ ਸਭਾ ਇਲੈਕਸ਼ਨ ਆਉਣੇ ਨੇ, ਉਹਨਾਂ ਨੂੰ ਆਪਾਂ ਨੇ ਕਿਸ ਤਰ੍ਹਾਂ ਇਕੱਠੇ ਹੋ ਕੇ ਲੜਨਾ, ਇਹ ਸਾਰੀ ਰਣਨੀਤੀ ਜਿਹੜੀ ਆ ਉਹ ਅਸੀਂ ਅੱਜ ਬਣਾਈ ਆ।
ਚੰਗੀ ਜਿੱਤ ਪ੍ਰਾਪਤ ਕੀਤੀ ਆ, ਕਿਉਂਕਿ ਦੂਜੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਪਛਾੜ ਦਿੱਤਾ ਸੀ। ਕੁਝ ਪਾਰਟੀਆਂ ਦੇ ਵਿੱਚ, ਸਾਰਿਆਂ ਦੇ ਵਿੱਚ ਹੀ ਤਕਰੀਬਨ ਮਤਭੇਦ ਵੀ ਹੁੰਦੇ ਆ। ਤੁਹਾਡੀ ਪਾਰਟੀ ਦੇ ਵਿੱਚ ਵੀ ਸ਼ਾਇਦ ਹੋ ਸਕਦਾ ਕੋਈ ਮਤਭੇਦ ਹੋਣ, ਔਰ ਜਿਹੜੀਆਂ ਬੀਬੀਆਂ ਸੀ ਜਾਂ ਰੁਝਾਨ, ਕਿਸ ਤਰ੍ਹਾਂ ਦੀ ਤੁਹਾਡੀ ਪ੍ਰੇਰਨਾ ਰਹੀ ਹੈ ਜਿਹੜੇ ਕਿ ਸਾਰਿਆਂ ਨੂੰ ਇਕਮੁੱਠ ਕਰਕੇ ਔਰ ਇੱਕ ਏਜੰਡੇ 'ਤੇ ਖੜ੍ਹਾ ਕਰਕੇ ਵੋਟਾਂ ਦਾ ਸਮਾਂ ਜਿਹੜਾ ਐਡਾ ਵਧੀਆ ਲੰਘਾਇਆ?
ਸਰ, ਅਸੀਂ ਸਮਝਦੇ ਹਾਂ ਕਿ ਸਾਡੇ ਰਾਸ਼ਟਰੀ ਆਗੂ ਸ਼੍ਰੀ ਰਾਹੁਲ ਗਾਂਧੀ ਜੀ ਨੇ ਜੋ ਏਜੰਡਾ ਭਾਰਤ ਜੋੜੋ ਯਾਤਰਾ ਦੇ ਦੌਰਾਨ ਜਾਂ ਭਾਰਤ ਜੋੜੋ ਨਿਆਂ ਯਾਤਰਾ ਦੇ ਦੌਰਾਨ ਭਾਰਤ ਦੀ ਜਨਤਾ ਨੂੰ ਦਿੱਤਾ ਸੀ, ਉਹ ਏਜੰਡੇ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਨਤਾ ਦੇ ਵਿੱਚ ਗਏ ਸੀ ਔਰ ਸਾਨੂੰ ਬਹੁਤ ਵੱਡਾ ਰਿਸਪੌਂਸ ਜਿਹੜਾ ਉਹ ਉਸ ਏਜੰਡੇ ਦੇ ਉੱਪਰ ਲੋਕਾਂ ਦਾ ਰਿਸਪੌਂਸ ਸਾਨੂੰ ਮਿਲਿਆ, ਜਿਹਦੇ ਵਿੱਚ MSP ਦੀ ਗਰੰਟੀ ਕਿਸਾਨਾਂ ਨੂੰ ਦਿੱਤੀ ਗਈ ਸੀ, ਬੀਬੀਆਂ ਨੂੰ 1 ਲੱਖ ਰੁਪਏ ਦਾ ਵਾਅਦਾ ਕੀਤਾ ਗਿਆ ਸੀ, ਬੇਰੁਜ਼ਗਾਰਾਂ ਨੌਜਵਾਨਾਂ ਨੂੰ ਕੀਤਾ ਗਿਆ ਸੀ। ਸਾਰੀਆਂ ਗੱਲਾਂ ਲੈ ਕੇ ਅਸੀਂ ਲੋਕਾਂ ਦੇ ਵਿੱਚ ਗਏ ਸੀ, ਜਿਹਦਾ ਮੈਂ ਸਮਝਦਾ ਕਿ ਜਿਸ ਕਾਰਨ ਅਸੀਂ ਡਾਕਟਰ ਧਰਮਵੀਰ ਗਾਂਧੀ ਨੂੰ ਜਿਤਾਉਣ ਦੇ ਵਿੱਚ ਪਟਿਆਲਾ ਲੋਕ ਸਭਾ ਹਲਕੇ ਤੋਂ ਕਾਮਯਾਬ ਰਹੇ ਹਾਂ। ਔਰ ਜਿੱਥੋਂ ਤੱਕ ਤੁਸੀਂ ਡਿਫਰੈਂਸਿਸ ਦੀ ਗੱਲ ਕੀਤੀ ਹੈ, ਭਾਰਤ ਜਿਹੜੀ ਸਾਡੀ ਕਾਂਗਰਸ ਪਾਰਟੀ ਹੈ, ਇਹ ਇੱਕ ਸਮੁੰਦਰ ਪਾਰਟੀ ਹੈ। ਇਹਦੇ ਵਿੱਚ ਬਹੁਤ ਸਾਰੇ ਲੋਕ ਵਖਰੇਵੇਂ ਰੱਖਦੇ ਨੇ, ਵੱਖ ਵੱਖ ਆਗੂਆਂ ਦੇ ਵਿਚਾਰ ਵੱਖ ਵੱਖ ਨੇ ਔਰ ਇਹਨਾਂ ਨੂੰ ਅਸੀਂ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਹੈ ਕਿ ਗੱਲਬਾਤ ਕਰਕੇ ਜੇ ਕੋਈ ਵਖਰੇਵੇਂ ਹਨ ਤਾਂ ਉਹਨਾਂ ਨੂੰ ਸੁਲਝਾ ਲਿਆ ਜਾਵੇ। ਕਈ ਵਾਰ ਮੈਂ ਸਮਝਦਾ ਕਿ ਕੁਝ ਲੋਕ ਜ਼ਿਆਦਾ ਹੈਂਕੜ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਹਰ ਲੈਵਲ 'ਤੇ ਕੀਤੀ ਗਈ, ਪਰ ਜੇ ਸਫਲਤਾ ਮੈਂ ਸਮਝਦਾ ਸਾਨੂੰ ਥੋੜ੍ਹੀ ਘੱਟ ਮਿਲੀ ਉਸ ਮਾਮਲੇ ਦੇ ਵਿੱਚ। ਪਰ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ, ਆਉਣ ਵਾਲੇ ਇਲੈਕਸ਼ਨਾਂ ਨੂੰ ਹੋਰ ਪ੍ਰਭਾਵਸ਼ਾਲੀ ਢੰਗ ਨਾਲ ਲੜਨ ਦੀ ਜਿਹੜੀ ਆ ਉਹ ਅਸੀਂ ਵਿਵਸਥਾ ਉਹ ਕਰਨ ਜਾ ਰਹੇ ਹਾਂ ਔਰ ਸਾਰੇ ਸੀਨੀਅਰ ਆਗੂ ਜਿਹੜੇ ਨੇ ਉਹ ਆਉਣ ਵਾਲੇ ਇਲੈਕਸ਼ਨਾਂ ਲਈ ਤਿਆਰ ਨੇ। ਅਸੀਂ ਮਿਊਨਿਸਪਲ ਕਮੇਟੀ ਇਲੈਕਸ਼ਨ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੇ ਸਰਪੰਚੀ ਪੰਚਾਇਤੀ ਇਲੈਕਸ਼ਨ ਨੇ, ਉਹ ਬਹੁਤ ਵਧੀਆ ਢੰਗ ਦੇ ਨਾਲ ਜਿੱਤਾਂਗੇ, ਇਹ ਸਾਨੂੰ ਪੂਰਨ ਵਿਸ਼ਵਾਸ ਹੈ।
ਕੀ ਲੱਗਦਾ ਤੁਹਾਨੂੰ, ਜਿਵੇਂ ਕਿ ਵਿਧਾਨ ਸਭਾ ਦੇ ਵਿੱਚ 117 ਵਿਧਾਇਕ ਜਿਵੇਂ ਜਿੱਤੇ ਸੀਗੇ ਪਿਛਲੇ ਪਲਾਨ ਦੇ ਵਿੱਚ, ਜਿਹੜੇ ਕਿ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਸ਼ਾਇਦ ਉਹ ਪਤਾ ਨਹੀਂ ਸਿਰੇ ਚਾੜ੍ਹੇ ਹੋਣ ਜਾਂ ਨਾ ਚਾੜ੍ਹੇ ਹੋਣ। ਕੀ ਲੱਗਦਾ, ਜਿਹੜੇ ਧਰਮਵੀਰ ਗਾਂਧੀ ਇਸ ਵਾਰੀ ਵੱਡੀ ਜਿੱਤ ਪ੍ਰਾਪਤ ਕਰਕੇ ਕੀ ਲੋਕਾਂ ਦੇ ਦਿਲਾਂ 'ਤੇ ਰਾਜ ਕਰਨਗੇ ਜਾਂ ਉਹ ਵਾਅਦੇ ਆਪਣੇ ਜਿਹੜੇ ਆ ਕਾਂਗਰਸ ਵੱਲੋਂ ਕੀਤੇ ਹੋਏ ਉਹ ਪੂਰੇ ਕਰਨਗੇ?
ਸਰ, ਇਸ ਤਰ੍ਹਾਂ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੇ 2014 ਤੋਂ 2019 ਤੱਕ MP ਰਹੇ ਨੇ, ਸਾਡੇ ਲੋਕਾਂ 'ਚ ਵਿਚਰੇ ਸੀ ਔਰ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਇੱਕ ਐਜੂਕੇਸ਼ਨ ਦੇ ਉੱਪਰ ਇੱਕ ਕੈਂਪੇਨ ਲਗਭਗ ਚਲਾਈ ਸੀ ਕਿ ਹਰੇਕ ਪ੍ਰਾਇਮਰੀ ਸਕੂਲ ਨੂੰ, ਹਾਈ ਸਕੂਲ ਨੂੰ, ਗੌਰਮੈਂਟ ਦੇ ਜਿਹੜੇ ਸਕੂਲ ਸੀ, ਉਹਨਾਂ 'ਚ ਬੱਚਿਆਂ ਨੂੰ ਜਿਹੜਾ ਟੈਂਟਾਂ ਤੋਂ ਉਠਾ ਕੇ ਬੈਂਚਾਂ 'ਤੇ ਬਿਠਾਇਆ ਸੀ, ਟੋਇਲਟ ਦਿੱਤੇ ਸੀ, ਸਾਫ਼ ਸੁਥਰੇ ਪਾਣੀ RO ਦੇ ਸਿਸਟਮ ਦਿੱਤੇ ਸੀ, ਜਿੱਥੇ ਜਿਸ ਤਰ੍ਹਾਂ ਦੇ ਸਕੂਲ ਦੀ ਲੋੜ ਸੀ ਨਵੇਂ ਕਮਰੇ ਦਿੱਤੇ, ਸਾਇੰਟੀਫਿਕ ਢੰਗ ਦੇ ਨਾਲ ਪੜ੍ਹਾਈ ਦੇ ਸਾਧਨ ਪ੍ਰੋਵਾਈਡ ਕੀਤੇ ਔਰ ਇੱਕ ਬਹੁਤ ਵਧੀਆ ਏਜੰਡਾ ਲੈ ਕੇ ਚੱਲੇ ਸੀ। ਇੱਕ ਦਰਵੇਸ਼ ਸਿਆਸਤਦਾਨ, ਇਮਾਨਦਾਰ ਸਿਆਸਤਦਾਨ, ਉਹਨਾਂ ਦਾ ਆਪਣਾ ਪ੍ਰਭਾਵ, ਫਿਰ ਕਾਂਗਰਸ ਪਾਰਟੀ ਦਾ ਆਪਣਾ ਰਾਹੁਲ ਗਾਂਧੀ ਜੀ ਦੀਆਂ ਨੀਤੀਆਂ ਔਰ ਉਹਨਾਂ ਨੀਤੀਆਂ ਦਾ ਲੋਕਾਂ ਦੇ ਵਿੱਚ ਪਹੁੰਚਣਾ, ਲੋਕਾਂ ਦਾ ਰਿਸਪੌਂਡ ਕਰਨਾ, ਇਹ ਸਾਰੀਆਂ ਗੱਲਾਂ ਜਿਹੜੀਆਂ ਰਹੀਆਂ ਨੇ, ਮੈਂ ਸਮਝਦਾ ਕਿ ਇਹ ਅਸੀਂ ਇਹਦੇ ਵਿੱਚ ਕਾਮਯਾਬ ਰਹੇ ਹਾਂ। ਜਿੱਥੋਂ ਤੱਕ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ, ਇਹ ਪਾਰਟੀ ਅਸਲ ਦੇ ਵਿੱਚ ਕਰਪਸ਼ਨ ਦੀ ਮੂਵਮੈਂਟ ਵਿੱਚੋਂ ਨਿਕਲੀ ਹੋਈ ਪਾਰਟੀ ਸੀ। ਪੰਜਾਬ ਦੇ ਲੋਕ ਖਾਸ ਤੌਰ 'ਤੇ ਕਰਪਸ਼ਨ ਤੋਂ ਪਿਛਲੀਆਂ ਸਰਕਾਰਾਂ ਤੋਂ ਬਹੁਤ ਤੰਗ ਸੀ। ਲੋਕਾਂ ਨੇ ਫੈਸਲਾ ਕੀਤਾ ਕਿ ਜਿਹੜੀ ਪਾਰਟੀ ਕਰਪਸ਼ਨ ਦੇ ਵਿੱਚੋਂ ਨਿਕਲੀ ਹੈ ਤਾਂ ਉਹ ਕਰਪਸ਼ਨ ਨੂੰ ਜੜ੍ਹੋਂ ਖਤਮ ਕਰ ਸਕਦੀ ਹੈ, ਸਾਡੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਜਿਹੜੇ ਚੰਗਾਪਣਾ, ਕੁਝ ਜਿਹੜਾ ਸਾਡੇ ਅਗਾਂਹ ਵਧੂ ਗੱਲਾਂ ਸਾਡੀ ਜ਼ਿੰਦਗੀ 'ਚ ਲੈ ਕੇ ਆ ਸਕਦੀ ਹੈ। ਲੇਕਿਨ ਬਦਕਿਸਮਤੀ ਇਹ ਰਹੀ ਕਿ ਇਹ ਲੋਕ ਜਿਹੜੇ ਕਰਪਸ਼ਨ ਦੂਰ ਕਰਨ ਦੀ ਗੱਲ ਕਰਕੇ ਆਏ ਸੀ, ਇਹਨਾਂ ਲੋਕਾਂ ਨੇ ਕਰਪਸ਼ਨ ਪਹਿਲਾਂ ਨਾਲੋਂ 4 ਗੁਣਾ ਵਧਾ ਦਿੱਤੀ। ਜਿਸ ਤਰ੍ਹਾਂ ਤੁਸੀਂ ਜੇਕਰ ਇਕੱਲੇ ਸ਼ੁਤਰਾਣੇ ਹਲਕੇ ਦੀ ਗੱਲ ਕਰੋ ਤਾਂ ਜਿਸ ਤਰ੍ਹਾਂ ਦਾ ਮੂੰਹ ਚਰਚਾ ਲੋਕਾਂ ਦੇ ਵਿੱਚ ਚੱਲ ਰਹੀ ਹੈ, ਉਦੋਂ ਤੁਸੀਂ ਵੀ ਭਲੂ ਭਾਂਤ ਜਾਣੀ ਆ, ਸਾਰੀ ਸੰਗਤ ਜਿਹੜੀ ਆ ਉਹ ਜਾਣੂ ਆ ਕਿ ਕਿਸ ਤਰ੍ਹਾਂ ਕਰਪਸ਼ਨ ਆ ਜਿਹੜੀ ਬਿਜਲੀ ਬੋਰਡ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ ਜਾਂ ਹੋਰ ਜਿਹੜੇ ਪਬਲਿਕ।
ਕੀ ਲੱਗਦਾ ਤੁਹਾਨੂੰ, ਜਿਹੜੇ ਗਾਂਧੀ ਜੀ ਨੇ ਵਾਅਦੇ ਕੀਤੇ ਸੀ, ਉਹ ਖਰੇ ਉਤਰਨਗੇ ਇਸ ਵਾਰੀ?
ਬਿਲਕੁਲ ਖਰੇ ਉਤਰਨਗੇ ਜੀ। ਡਾਕਟਰ ਗਾਂਧੀ ਇੱਕ ਇਮਾਨਦਾਰ ਸਿਆਸਤਦਾਨ ਨੇ। ਮੈਂ ਅੱਜ ਵੀ ਉਹਨਾਂ ਨੂੰ ਮਿਲ ਕੇ ਆਇਆ, ਆਪਣੀਆਂ ਸਮੱਸਿਆਵਾਂ ਦੱਸ ਕੇ ਆਇਆ। ਪਹਿਲਾਂ ਵੀ ਅਸੀਂ ਲਿਖਤੀ ਤੌਰ 'ਤੇ ਉਹਨਾਂ ਨੂੰ ਸਮੱਸਿਆਵਾਂ ਦੱਸੀਆਂ ਨੇ। ਉਹਨਾਂ ਨੇ ਵਾਅਦਾ ਕੀਤਾ ਕਿ ਉਹ ਇਸ ਟਾਈਮ ਕਿਉਂਕਿ ਐਜੂਕੇਸ਼ਨ ਦੇ ਨਾਲੋਂ ਥੋੜ੍ਹਾ ਵੱਧ ਸਟ੍ਰੈਸ ਜਿਹੜਾ ਸਿਹਤ ਜਿਹੜੀਆਂ ਸਿਹਤ ਦੀਆਂ ਸਮੱਸਿਆਵਾਂ ਨੇ ਉਹਦੇ ਵੱਲ ਦੇਣਗੇ, ਕਿਉਂਕਿ ਖਾਸ ਤੌਰ 'ਤੇ ਸ਼ੁਤਰਾਣਾ ਹਲਕਾ ਸਿਹਤ ਸੇਵਾਵਾਂ ਦੇ ਪੱਖ ਦੇ ਵਿੱਚ ਬਹੁਤ ਪਛੜਿਆ ਹੋਇਆ ਹਲਕਾ। ਸੋ ਡਾਕਟਰ ਗਾਂਧੀ ਤੋਂ 100% ਉਮੀਦਾਂ ਨੇ। ਮੇਰਾ ਖਿਆਲ ਆ ਡਾਕਟਰ ਗਾਂਧੀ ਉਮੀਦਾਂ 'ਤੇ ਆਰਾਮ ਦੇ ਨਾਲ ਲੋਕਾਂ ਦੇ ਪੂਰਾ ਉਤਰਨਗੇ। Thank you.
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਕੁਛ ਕਾਫੀ ਜ਼ਿਆਦੀਆਂ ਸ਼ਾਰਟਕਟ ਦੇ ਵਿੱਚ ਜੋ ਵੀ ਤੁਸੀਂ ਥੋੜ੍ਹਾ ਜਿਹਾ।
ਮੈਂ ਸਰਪੰਚ ਮੋਹਰ ਸਿੰਘ ਜੌਨਪੁਰਾ। ਅੱਜ DC ਸਾਹਿਬ ਨੇ ਇੱਕ ਅਖਬਾਰ 'ਚ ਬਿਆਨ ਦਿੱਤਾ ਹੈ ਵੀ ਜਿਹੜੀ ਕਰਪਸ਼ਨ ਹੈ ਉਹ ਜਿਹੜੇ ਆਮ ਲੋਕ ਨੇ ਉਹ ਕਰਾਉਂਦੇ ਨੇ। ਮੈਂ DC ਸਾਹਿਬ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਉਹ ਆਪਣੇ ਅਰਜ਼ੀ ਨਵੀਸਾਂ ਨੂੰ ਤੇ ਆਪਣੇ ਜਿਹੜੇ ਉਹਨਾਂ ਦੇ ਫੀਲਡ 'ਚ ਏਜੰਟ ਨੇ, ਉਹਨਾਂ ਨੂੰ ਡੱਕ ਲੈਣ ਤੇ ਕਰਪਸ਼ਨ ਬੰਦ ਹੋ ਜਾਏਗੀ। ਦੂਸਰਾ, ਪੰਜਾਬ ਰਾਜ ਬਿਜਲੀ ਬੋਰਡ ਜਿਹੜਾ ਹੈ, ਉਹਦੇ ਵਿੱਚ ਜਿਹੜੀਆਂ ਕਾਪੀਆਂ ਨੇ ਸਾਡੀਆਂ ਕਿਸਾਨਾਂ ਦੀਆਂ, ਜਿਹੜੇ ਅਸੀਂ ਲੋਡ ਵਧਾਏ ਹੋਏ ਨੇ, ਉਹਨਾਂ ਦਾ ਜਿਹੜਾ ਲੋਡ ਹੈ ਉਹ ਰੈਗੂਲਰ ਕਰਕੇ ਪਾਸ ਬਣਾ ਕੇ ਕਾਪੀਆਂ ਬਣਾ ਕੇ ਦਿੱਤੀਆਂ ਜਾਣ। ਪਿਛਲੇ ਸਾਲ 9-10 ਕਰੋੜ ਰੁਪਈਆ ਇੱਥੇ ਠੱਗੀ ਹੋਈ ਹੈ ਸਾਡੇ ਹਲਕੇ ਸ਼ਤਰਾਣੇ ਦੇ ਵਿੱਚ ਪਾਸਾਂ ਦੇ ਨਾਂ 'ਤੇ।
ਜਿਵੇਂ ਕਿ ਦੱਸ ਰਹੇ ਸਨ ਕਿ ਅੱਜ ਇਹਨਾਂ ਦੀ ਮੀਟਿੰਗ ਸੀ ਕਾਂਗਰਸ ਪਾਰਟੀ ਦੇ ਹਲਕਾ ਵਿਧਾਇਕ ਦੇ, ਇਸ ਪਾਤੜਾਂ ਦੇ ਵਿੱਚ ਵਰਕਰਾਂ ਦਾ ਧੰਨਵਾਦ ਕੀਤਾ ਗਿਆ ਸੀਗਾ ਔਰ ਵੱਡੇ ਜਿਹੜੇ ਕਿ ਜਿੰਨੇ ਵੀ ਇੱਥੇ ਆਗੂ ਸਨ, ਅੱਜ ਮੌਕੇ ਤੇ ਮੌਜੂਦ ਸਨ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਵੱਲੋਂ ਕੀਤੇ ਗਏ ਵਾਅਦੇ ਜਿਹੜੇ ਉਹ ਖਰੇ ਉਹਨਾਂ ਤੇ ਖਰੇ ਉਤਰਦੇ ਜਾਂ ਇਹ ਅਗਲਾ ਆਉਣ ਵਾਲਾ ਸਮਾਂ।